Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਇਸ ਵਕਤ ਅਸੀਂ ਪਟਿਆਲਾ ਵਿਖੇ ਮੌਜੂਦ ਹਾਂ। ਅੱਜ ਸਵਰਗੀਆ ਮਾਤਾ ਸਵਦੇਸ਼ ਚੋਪੜਾ ਜੀ ਦੀ 9ਵੀਂ ਬਰਸੀ ਮੌਕੇ ਪਟਿਆਲਾ ਦੇ ਰਾਮਲੀਲਾ ਗਰਾਊਂਡ ਰਾਘੂ ਮਾਜਰਾ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਜਿਹੜਾ ਹੈ ਉਹ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰ ਜਿਹੜੇ ਨੇ ਉਹ ਇਸ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ ਅਤੇ ਲੋਕਾਂ ਦਾ ਚੈੱਕਅਪ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੀ ਜੇਕਰ ਗੱਲ ਕਰੀਏ, ਲੋਕ ਵੀ ਇਸ ਮੁਫਤ ਮੈਡੀਕਲ ਕੈਂਪ ਦੇ ਵਿੱਚ ਵੱਡੀ ਗਿਣਤੀ 'ਚ ਪਹੁੰਚ ਕੇ ਸਹਿਯੋਗ ਕਰ ਰਹੇ ਨੇ, ਇਸ ਮੈਡੀਕਲ ਕੈਂਪ ਦੇ ਵਿੱਚ ਪਹੁੰਚ ਕੇ ਆਪਣਾ ਚੈੱਕਅਪ ਕਰਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਇਸ ਵਾਰ ਮੈਡੀਕਲ ਕੈਂਪ ਤੇ ਦਿਖਾ ਦਿੰਦੇ ਆ ਇੱਕ ਵਾਰ ਕਿ ਹਰ ਇੱਕ ਰੋਗ ਦੇ ਮਾਹਰ ਡਾਕਟਰ ਜਿਹੜੇ ਇਸ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਇਹ ਤੁਸੀਂ ਸਭ ਤੋਂ ਪਹਿਲਾ ਕਾਊਂਟਰ ਦੇਖੋਗੇ, ECG, sugar test, 3 ਮਹੀਨੇ ਦਾ ਸ਼ੂਗਰ ਟੈਸਟ ਜਿਹੜਾ, ਯੂਰਿਕ ਐਸਿਡ, ਖੂਨਦਾਨ ਦਾ ਟੈਸਟ ਜਿਹੜਾ ਉਹ ਇਸ ਥਾਂ ਦੇ ਉੱਪਰ ਕੀਤਾ ਜਾ ਰਿਹਾ, ਜਿੱਥੇ ਲੋਕ ਪਹੁੰਚ ਰਹੇ ਨੇ, ਲੋਕ ਆਪਣਾ ਜਿਹੜਾ ਟੈਸਟ ਹੈ ਉਹ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਪਟਿਆਲਾ ਦੀ, ਤਾਂ ਪਟਿਆਲਾ ਦੇ ਵਿੱਚ ਇਹ 9ਵੀਂ ਬਰਸੀ ਜਿਹੜੀ ਹੈ ਮਾਤਾ ਸਵਦੇਸ਼ ਚੋਪੜਾ ਜੀ ਦੀ ਉਹ ਮਨਾਈ ਜਾ ਰਹੀ ਹੈ, ਜਿੱਥੇ ਮੈਡੀਕਲ ਕੈਂਪ ਦਾ ਆਯੋਜਨ ਜਿਹੜਾ ਉਹ ਕੀਤਾ ਗਿਆ, ਜਿਸ ਵਿੱਚ ਲੋਕ ਜਿਹੜੇ ਨੇ ਵੱਡੀ ਗਿਣਤੀ 'ਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰ ਜਿਹੜੇ ਨੇ ਉਹ ਇਸ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਤੁਸੀਂ ਇਹ ਦੇਖੋਗੇ ਕਿ ਹੱਡੀਆਂ ਦੇ ਮਾਹਰ ਜਿਹੜੇ ਡਾਕਟਰ ਨੇ ਜਾਂ ਦੰਦਾਂ ਦੇ ਮਾਹਰ ਜਿਹੜੇ ਡੈਂਟਲ ਡਾਕਟਰ ਨੇ ਉਹ ਇਸ ਥਾਂ ਦੇ ਉੱਪਰ ਪਹੁੰਚੇ ਹੋਏ ਨੇ। ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰ ਜਿਹੜੇ ਲੋਕਾਂ ਦਾ ਇੱਥੇ ਚੈੱਕਅਪ ਕਰਦੇ ਹੋਏ ਨਜ਼ਰ ਆ ਰਹੇ ਨੇ। ਮੁਫਤ ਮੈਡੀਕਲ ਚੈੱਕਅਪ ਕੈਂਪ ਜਿਹੜਾ ਅੱਜ ਪਟਿਆਲਾ ਦੇ ਵਿੱਚ ਲੱਗਿਆ ਹੈ, ਲੋਕਾਂ ਦੀ ਸੁਵਿਧਾ ਦੇ ਲਈ ਇਹ ਮੈਡੀਕਲ ਚੈੱਕਅਪ ਕੈਂਪ ਜਿਹੜਾ ਅੱਜ ਆਯੋਜਿਤ ਕੀਤਾ ਗਿਆ ਹੈ ਪਟਿਆਲਾ ਸਬ ਆਫਿਸ ਦੀ ਤਰਫ ਤੋਂ। ਤਾਂ ਇਹ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਡਾਕਟਰ ਅਮੀਸ਼ਾ ਸ਼ਰਮਾ ਗਾਇਨੀ ਜਿਹੜੇ ਡਾਕਟਰ ਨੇ, ਸਪੈਸ਼ਲਿਸਟ ਨੇ, ਉਹ ਇਸ ਥਾਂ ਦੇ ਉੱਪਰ ਪਹੁੰਚੇ ਹੋਏ ਨੇ। ਚਾਹੇ ਡਾਕਟਰ ਮਨਦੀਪ ਸਿੰਘ ਅੱਖਾਂ ਦੇ ਮਾਹਰ ਜਿਹੜੇ ਡਾਕਟਰ ਨੇ ਉਹ ਵੀ ਇਸ ਥਾਂ ਦੇ ਉੱਪਰ ਪਹੁੰਚੇ ਹੋਏ ਨੇ। ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰ ਜਿਹੜੇ ਲੋਕਾਂ ਦਾ ਅੱਜ ਮੁਫਤ ਇਲਾਜ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿਸ ਚੈੱਕਅਪ ਦੇ ਲਈ ਲੋਕ ਹਜ਼ਾਰਾਂ ਲੱਖਾਂ ਰੁਪਏ ਖਰਚ ਕਰਦੇ ਨੇ, ਉਹ ਅੱਜ ਮੁਫਤ ਜਿਹੜੇ ਇਸ ਮੈਡੀਕਲ ਕੈਂਪ ਦੇ ਵਿੱਚ ਕੀਤੇ ਜਾ ਰਹੇ ਨੇ। ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਸਬ ਆਫਿਸ ਦੇ ਜਿਹੜੇ ਹੈੱਡ ਨੇ ਮੈਡਮ ਸਤਿੰਦਰ ਕੌਰ ਵਾਲੀਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਲੇਕਿਨ ਤਸਵੀਰਾਂ ਇੱਕ ਵਾਰ ਪਹਿਲਾਂ ਦਿਖਾ ਦਿੰਦੇ ਆ ਕਿ ਇਹ ਮੈਡੀਕਲ ਕੈਂਪ ਜਿਹੜਾ ਪੂਰਾ ਆਯੋਜਿਤ ਕੀਤਾ ਗਿਆ ਹੈ, ਜਿਸ ਵਿੱਚ ਲੋਕ ਪਹੁੰਚ ਰਹੇ ਨੇ, ਲੋਕ ਪਹੁੰਚ ਕੇ ਆਪਣਾ ਟੈਸਟ ਜਿਹੜਾ ਉਹ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਹ ਦੇਖੋਗੇ ਕਾਰਡੀਓਲੋਜਿਸਟ ਜਿਹੜੇ ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਨੇ ਉਹ ਵੀ ਇਸ ਥਾਂ ਦੇ ਉੱਪਰ ਮੌਜੂਦ ਨੇ। ਲੋਕਾਂ ਦਾ ਜਿਹੜਾ ਮੁਫਤ ਚੈੱਕਅਪ ਜਿਹੜਾ ਅੱਜ ਕੀਤਾ ਜਾ ਰਿਹਾ ਹੈ, ਤਾਂ ਮਾਤਾ ਸਵਦੇਸ਼ ਚੋਪੜਾ ਜੀ ਦੀ 9ਵੀਂ ਬਰਸੀ ਮੌਕੇ ਜਿਹੜਾ ਅੱਜ ਮੈਡੀਕਲ ਕੈਂਪ ਦਾ ਜਿਹੜਾ ਆਯੋਜਨ ਹੈ ਉਹ ਕੀਤਾ ਗਿਆ ਹੈ। ਜਿਹੜੀਆਂ ਮੁਫਤ ਦਵਾਈਆਂ ਨੇ ਉਹ ਵੀ ਇਸ ਥਾਂ ਦੇ ਉੱਪਰ ਦਿੱਤੀਆਂ ਜਾ ਰਹੀਆਂ ਨੇ। ਉਸ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਕਿ ਜਿਹੜੀਆਂ ਮੁਫਤ ਦਵਾਈਆਂ ਨੇ ਉਹ ਵੀ ਇਸ ਥਾਂ ਦੇ ਉੱਪਰ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰ ਨੇ ਉਹ ਲੋਕਾਂ ਦਾ ਚੈੱਕਅਪ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਜਿਹੜੇ ਕੁਝ ਸਮੇਂ ਬਾਅਦ ਇੱਥੇ ਪਹੁੰਚਣਗੇ।
ਅਤੇ ਇੱਥੇ ਪਹੁੰਚ ਕੇ ਮੈਡੀਕਲ ਕੈਂਪ ਦੇ ਵਿੱਚ ਹਿੱਸਾ ਲੈਣਗੇ ਅਤੇ ਲੋਕਾਂ ਨਾਲ ਵੀ ਉਹ ਗੱਲਬਾਤ ਕਰਨਗੇ। ਤਸਵੀਰਾਂ ਤੁਸੀਂ ਇਸ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਲੋਕ ਜਿਹੜੇ ਮੈਡੀਕਲ ਕੈਂਪ ਦੇ ਵਿੱਚ ਜਿਹੜੀ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਉਹ ਲੈਂਦੇ ਹੋਏ ਨਜ਼ਰ ਆ ਰਹੇ ਨੇ ਤੇ ਗੱਲਬਾਤ ਵੀ ਕਰਾਂਗੇ ਕਿ ਕੀ ਕੁਝ ਕਹਿਣਾ ਲੋਕਾਂ ਦਾ। ਲੇਕਿਨ ਇਹ ਤਸਵੀਰਾਂ ਸਕਰੀਨ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਕਿ ਹਰ ਇੱਕ ਜਿਹੜੀ ਬਿਮਾਰੀ ਹੈ, ਉਸ ਦਾ ਟੈਸਟ ਜਿਹੜੇ ਨੇ ਉਹ ਇੱਥੇ ਕੀਤੇ ਜਾ ਰਹੇ ਨੇ ਅਤੇ ਲੋਕਾਂ ਦੀ ਸੁਵਿਧਾ ਦੇ ਲਈ ਇਹ ਮੈਡੀਕਲ ਕੈਂਪ ਦਾ ਜਿਹੜਾ ਆਯੋਜਨ ਹੈ, ਉਹ ਅੱਜ ਕੀਤਾ ਗਿਆ। ਮੈਡਮ ਸਤਿੰਦਰ ਕੌਰ ਵਾਲੀਆ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕੁਝ ਕਹਿਣਾ ਚਾਹੁੰਦੇ ਨੇ, ਕਿਉਂਕਿ ਅੱਜ ਪੂਰੇ ਮੈਡੀਕਲ ਕੈਂਪ ਦੇ ਵਿੱਚ ਤੁਸੀਂ ਇਹ ਤਸਵੀਰ ਦੇਖੋਗੇ ਕਿ ਅੱਜ ਵੱਡੀ ਗਿਣਤੀ 'ਚ ਇਸ ਮੈਡੀਕਲ ਕੈਂਪ ਦੇ ਵਿੱਚ ਲੋਕ ਜਿਹੜੇ ਨੇ ਉਹ ਹਿੱਸਾ ਲੈਂਦੇ ਹੋਏ ਨਜ਼ਰ ਆ ਰਹੇ ਨੇ ਅਤੇ ਸ਼ਾਮਿਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਹਰ ਇੱਕ ਵਿਅਕਤੀ ਜਿਹੜਾ ਇੱਥੇ ਚੈੱਕਅਪ ਦੇ ਲਈ ਪਹੁੰਚਦਾ ਹੈ, ਉਹ ਇੱਥੇ ਆ ਕੇ ਮਾਤਾ ਸਵਦੇਸ਼ ਚੋਪੜਾ ਜੀ ਦੇ ਅੱਗੇ ਫੁੱਲ ਅਰਪਿਤ ਕਰਦਾ ਹੈ, ਕਿਉਂਕਿ ਅੱਜ ਨੌਵੀਂ ਬਰਸੀ ਹੈ। ਤਾਂ ਨੌਵੀਂ ਬਰਸੀ ਮੌਕੇ ਜਿਹੜਾ ਇਹ ਮੈਡੀਕਲ ਕੈਂਪ, ਜਿਹੜਾ ਮੁਫਤ ਮੈਡੀਕਲ ਕੈਂਪ ਹੈ, ਉਹ ਪਟਿਆਲਾ ਦੇ ਵਿੱਚ ਆਯੋਜਿਤ ਕੀਤਾ ਗਿਆ। ਪਟਿਆਲਾ ਦੇ ਵਿੱਚ ਜਿਹੜਾ ਇਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੋਕ ਪਹੁੰਚ ਰਹੇ ਨੇ, ਆਪਣੀ ਜਿਹੜਾ ਟੈਸਟ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ, ਤੁਹਾਨੂੰ ਮੈਡੀਕਲ ਕੈਂਪ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਲੋਕ ਜਿਹੜੇ ਇੱਥੇ ਮੁਫਤ ਦਵਾਈਆਂ ਲੈ ਰਹੇ ਨੇ, ਮੁਫਤ ਚੈੱਕਅਪ ਜਿਹੜਾ ਇਸ ਥਾਂ ਦੇ ਉੱਪਰ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਇਸ ਸਕਰੀਨ ਦੇ ਉੱਪਰ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ, ਇਸ ਮੈਡੀਕਲ ਕੈਂਪ ਦੇ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਪਾਸੇ ਦੀ ਤਸਵੀਰ ਵੀ ਦੇਖੋਗੇ ਕਿ ਜਿਹੜੇ ਇਸ ਆਸ-ਪਾਸ ਦੇ ਲੋਕ ਨੇ, ਜਿਹੜੇ ਆਸੇ-ਪਾਸੇ ਇਲਾਕਿਆਂ ਦੇ ਲੋਕ ਨੇ, ਉਹ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਨੇ, ਕਿਉਂਕਿ ਹਰ ਵਾਰ ਜਿਹੜਾ ਇਸ ਥਾਂ ਦੇ ਉੱਪਰ ਮੈਡੀਕਲ ਕੈਂਪ ਦਾ ਆਯੋਜਨ ਹੈ ਜਿਹੜਾ ਉਹ ਕੀਤਾ ਜਾਂਦਾ ਹੈ, ਜਿਸ ਵਿੱਚ ਲੋਕ ਵੱਡੀ ਗਿਣਤੀ 'ਚ ਪਹੁੰਚ ਕੇ ਆਪਣਾ ਜਿਹੜਾ ਮੁਫਤ ਚੈੱਕਅਪ ਹੈ ਉਹ ਕਰਵਾਉਂਦੇ ਨੇ ਅਤੇ ਦਵਾਈਆਂ ਜਿਹੜੀਆਂ ਮੁਫਤ ਨੇ ਆਪਣੇ ਬਿਮਾਰੀਆਂ ਦੀਆਂ, ਉਹ ਇਸ ਥਾਂ ਦੇ ਉੱਪਰੋਂ ਲੈਂਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ, jagbani ਦੇ ਸੰਪਾਦਕ ਦੀ ਤਰਫ ਤੋਂ ਅੱਜ ਕਹਿ ਸਕਦੇ ਹਾਂ ਕਿ ਪਟਿਆਲਾ ਦੇ ਵਿੱਚ ਇਹ ਮੁਫਤ ਮੈਡੀਕਲ ਚੈੱਕਅਪ ਕੈਂਪ ਜਿਹੜਾ ਆਯੋਜਨ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਅੱਜ ਮੁਫਤ ਦਵਾਈਆਂ ਜਿਹੜੀਆਂ ਨੇ, ਮੁਫਤ ਮੈਡੀਕਲ ਚੈੱਕਅਪ ਜਿਹੜਾ ਉਹ ਅੱਜ ਪਟਿਆਲਾ ਦੇ ਵਿੱਚ ਕੀਤਾ ਜਾ ਰਿਹਾ। ਤਾਂ ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰ ਜਿਹੜੇ ਲੋਕਾਂ ਦਾ ਅੱਜ ਮੁਫਤ ਚੈੱਕਅਪ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਬਿਮਾਰੀਆਂ ਦੀ ਦਵਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਸਕਰੀਨ ਦੇ ਉੱਪਰ ਨੇ। ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅੱਜ ਮਾਤਾ ਸਵਦੇਸ਼ ਚੋਪੜਾ ਜੀ ਦੀ ਨੌਵੀਂ ਬਰਸੀ ਮੌਕੇ ਜਿਹੜਾ ਅੱਜ ਪਟਿਆਲਾ ਦੇ ਵਿੱਚ ਇਹ ਮੁਫਤ ਮੈਡੀਕਲ ਚੈੱਕਅਪ ਕੈਂਪ ਜਿਹੜਾ ਉਹ ਆਯੋਜਿਤ ਕੀਤਾ ਗਿਆ। ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਲੋਕ ਇੱਥੋਂ ਦੀ ਚੈੱਕਅਪ ਮਗਰੋਂ ਦਵਾਈਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ। ਦਵਾਈਆਂ ਜਿਹੜੀਆਂ ਮੁਫਤ ਜਿਹੜੀਆਂ ਅੱਜ ਲੋਕਾਂ ਨੂੰ ਇਸ ਥਾਂ ਦੇ ਉੱਪਰ ਦਿੱਤੀਆਂ ਜਾ ਰਹੀਆਂ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਤੁਸੀਂ। ਇਸ ਪੂਰੇ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਜਿਹੜੇ ਵੱਖ-ਵੱਖ ਥਾਵਾਂ ਤੋਂ ਲੋਕ ਜਿਹੜੇ ਨੇ ਹਿੱਸਾ ਲੈ ਰਹੇ ਨੇ, ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਸਕਰੀਨ ਦੇ ਉੱਪਰ ਤਸਵੀਰਾਂ ਨੇ ਕਿ ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰ ਜਿਹੜੇ ਉਹ ਇਸ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ।
ਤਾਂ ਗੱਲਬਾਤ ਵੀ ਕਰ ਲੈਂਦੇ ਆ, ਸਾਡੇ ਨਾਲ ਜਿਹੜੇ jagbani ਦੀ ਟੀਮ ਜਿਹੜੀ ਹੈ ਉਹ ਵੀ ਮੌਜੂਦ ਹੈ। ਤਾਂ ਬਲਜਿੰਦਰ ਸ਼ਰਮਾ ਜੀ ਸਾਡੇ ਨਾਲ ਨੇ। ਸ਼ਰਮਾ ਜੀ, ਸਭ ਤੋਂ ਪਹਿਲਾਂ ਤਾਂ ਅੱਜ ਮੁਫਤ ਮੈਡੀਕਲ ਚੈੱਕਅਪ ਕੈਂਪ ਹੈ, ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰ ਇਸ ਚੈੱਕਅਪ ਦੇ ਵਿੱਚ ਪਹੁੰਚੇ ਹੋਏ ਨੇ।
ਅੱਜ ਮਾਤਾ ਸਵਰਗਵਾਸੀ ਸਵਦੇਸ਼ ਚੋਪੜਾ ਦੀ ਯਾਦ ਵਿੱਚ ਜਿਹੜਾ ਹੈਗਾ, ਜਿਵੇਂ ਸਾਰੇ ਪੰਜਾਬ, ਹਰਿਆਣਾ, ਹਿਮਾਚਲ ਜਿਹੜਾ ਹੈਗਾ ਮੈਡੀਕਲ ਕੈਂਪ ਲਗਾਏ ਗਏ ਨੇ, ਜ਼ਿਲ੍ਹਾ ਪੱਧਰ 'ਤੇ ਅੱਜ ਪਟਿਆਲੇ ਵਿੱਚ ਵੀ ਲਾਇਆ ਗਿਆ, ਜਿਸ ਵਿੱਚ ਸਮੁੱਚੇ ਜਿਹੜੀਆਂ ਬਿਮਾਰੀਆਂ ਦੇ, ਭਾਵੇਂ ਅੱਖਾਂ ਕੰਨਾਂ ਦੇ ਹੋਣ, ਦਿਲ ਦੇ ਰੋਗਾਂ ਦੇ ਹੋਣ, ਜਿਹੜਾ ਹੈਗਾ ਮੈਡੀਸਨ ਦੇ ਨੇ, ਹੱਡੀਆਂ ਦੇ ਰੋਗਾਂ ਦੇ ਨੇ, ਅੱਖਾਂ ਦਾ ਚੈੱਕਅਪ ਕੈਂਪ ਹੈ, ਮੁਫਤ ਦਵਾਈਆਂ ਨੇ, ਸਾਰੀਆਂ ਸਹੂਲਤਾਂ ਇੱਕੋ ਛੱਤ ਥੱਲੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਇਹ ਕੈਂਪ ਜਿਹੜਾ ਹੈਗਾ jagbani ਪੰਜਾਬ ਕੇਸਰੀ ਵੱਲੋਂ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਬਾਅਦ ਦੁਪਹਿਰ 3 ਵਜੇ ਤੱਕ ਚੱਲੇਗਾ, ਜਿਸ ਵਿੱਚ ਸਮੁੱਚੇ ਸ਼ਹਿਰ ਦੀਆਂ ਨਾਮੀ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਨੇ, ਲੋੜਵੰਦ ਵਿਅਕਤੀ ਵੀ ਪਹੁੰਚ ਰਹੇ ਨੇ। ਸਭ ਤੋਂ ਅਹਿਮ ਗੱਲ ਜਿਹੜੀ ਉਹ ਸਾਡੇ ਅੱਜ ਕੈਂਪ ਦੀ ਇਹ ਹੈ ਕਿ ਸਾਰੇ ਡਾਕਟਰ ਸਾਹਿਬਾਨ ਨੇ ਉਹ ਜਿਹੜੇ ਗੌਰਮੈਂਟ ਹਸਪੀਟਲ ਤੋਂ ਨੇ, ਕੁਛ ਜਿਹੜੇ ਸਿਹਤ ਵਿਭਾਗ ਦੇ ਨੇ, ਕੁਛ ਸਿਵਲ ਹਸਪੀਟਲ ਨਾਭਾ ਤੋਂ ਨੇ, ਕੁਛ ਸਰਕਾਰੀ ਰਜਿੰਦਰਾ ਹਸਪਤਾਲ ਤੋਂ ਨੇ, ਕੁਛ ਜਿਹੜੇ ਵੱਖ-ਵੱਖ ਅਲੱਗ-ਅਲੱਗ ਡਿਸਪੈਂਸਰੀਆਂ ਤੋਂ ਨੇ। ਸਾਡਾ ਮਕਸਦ ਜਿਹੜਾ ਉਹਦੇ 'ਚ ਇਹ ਸੀਗਾ ਵੀ ਕਈ ਵਾਰ ਕੀ ਹੁੰਦਾ ਕਿ ਪ੍ਰਾਈਵੇਟ ਜਦੋਂ ਆਪਾਂ ਕਰਦੇ ਹਾਂ ਤਾਂ ਮਰੀਜ਼ ਨੂੰ ਜਿਹੜਾ ਹੈਗਾ ਸ਼ਾਇਦ ਹੋ ਸਕਦਾ ਵੀ ਕੋਈ ਡਾਕਟਰ ਸਾਹਿਬ ਨੂੰ ਹੋਵੇ ਦੁਬਾਰੇ ਵਿਜ਼ਿਟ ਕਰਨ ਵਾਸਤੇ ਉਹਨੂੰ ਪੈਸੇ ਦੇਣੇ ਪੈਂਦੇ ਹੋਣ, ਪਰ ਇੱਥੇ ਸਾਰਾ ਸਮੁੱਚਾ ਸਰਕਾਰੀ ਸਿਸਟਮ ਹੈ ਅਤੇ ਸਾਡੀ ਕੋਸ਼ਿਸ਼ ਹੈ ਕਿ ਅਜਿਹੇ ਕੈਂਪ ਜਿਹੜਾ ਲਗਾ ਕੇ ਜ਼ਿਆਦਾ ਤੋਂ ਜ਼ਿਆਦਾ ਜ਼ਰੂਰਤਮੰਦ ਲੋਕ ਜਿਹੜੇ ਨੇ ਉਹਦਾ ਲਾਭ ਲੈ ਸਕਣ ਅਤੇ ਬਿਨਾਂ ਕਿਸੇ ਸ਼ੁਲਕ ਤੋਂ ਲੈ ਸਕਣ। ਸੋ ਸਾਡੀ ਇਹ ਕੋਸ਼ਿਸ਼ ਹੈ। ਅਦਾਰਾ jagbani ਪੰਜਾਬ ਕੇਸਰੀ ਹਮੇਸ਼ਾ ਹੀ ਲੋੜਵੰਦਾਂ ਦੀ ਮਦਦ ਲਈ ਖੜ੍ਹਦਾ ਹੈ। ਅਸੀਂ ਹਰ ਮਹੀਨੇ ਜਿਹੜਾ ਹੈਗਾ ਉਹ 60 ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੀ ਵੰਡਦੇ ਹਾਂ, ਸਮੇਂ-ਸਮੇਂ 'ਤੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਉਂਦੇ ਹਾਂ। ਅਦਾਰਾ jagbani ਪੰਜਾਬ ਕੇਸਰੀ ਵੱਲੋਂ ਜਿਹੜੀ ਥੈਲਾਸੀਮੀਆ ਪੀੜਤ ਸੁਸਾਇਟੀ ਹੈ, ਉਹਦੇ ਨਾਲ ਮਿਲ ਕੇ ਜਿਹੜਾ 150 ਤੋਂ 200 ਬੱਚੇ ਨੇ ਉਹਨਾਂ ਦੀ ਸਹਾਇਤਾ ਵੀ ਕਰਦੇ ਨੇ। ਸਾਡੇ ਮੈਡਮ ਸਤਿੰਦਰਪਾਲ ਕੌਰ ਵਾਲੀਆ ਨੇ ਜਿਹੜੇ 24 ਘੰਟੇ ਇਹੀ ਸੇਵਾ ਵਾਲਾ ਕਾਰਜ ਕਰਦੇ ਨੇ, ਭਾਵੇਂ ਕਿਸੇ ਬੱਚੇ ਨੂੰ ਫੀਸ ਦੀ ਲੋੜ ਹੋਵੇ, ਕਿਸੇ ਦੇ ਜਿਹੜਾ ਹੈਗਾ ਵਿਆਹ ਸੰਬੰਧੀ ਕਿਸੇ ਨੂੰ ਜ਼ਰੂਰਤ ਹੋਵੇ, ਕਿਸੇ ਨੂੰ ਬਿਮਾਰੀ ਸੰਬੰਧੀ ਜ਼ਰੂਰਤ ਹੋਵੇ, ਉਹ ਅਦਾਰਾ jagbani ਪੰਜਾਬ ਕੇਸਰੀ ਜਿੱਥੇ ਲੋਕਾਂ ਦੀ ਆਵਾਜ਼ ਬਣੀ ਹੋਈ ਹੈ, ਜਿੱਥੇ ਲੋਕਾਂ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੇ ਮੁੱਦੇ ਚੱਕਦਾ, ਲੋਕਾਂ ਨੂੰ ਇਨਸਾਫ ਦਿਵਾਉਂਦਾ, ਉੱਥੇ ਲੋਕ ਸੇਵਾ ਵਿੱਚ ਵੀ ਜਿਹੜੇ ਹੈਗੇ ਨੇ ਪਦਮ ਸ਼੍ਰੀ ਵੀ ਏ ਚੋਪੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਹੈਗਾ ਉਹ ਸੇਵਾ ਕਾਰਜ ਲਗਾਤਾਰ ਆਰੰਭੇ ਨੇ। ਕਿਉਂਕਿ ਜਦੋਂ ਵੀ ਬਾਊ ਜੀ ਆਉਂਦੇ ਨੇ ਪਦਮ ਸ਼੍ਰੀ ਵੀ ਏ ਚੋਪੜਾ ਜੀ, ਤਾਂ ਹਮੇਸ਼ਾ ਉਹ ਇਹੀ ਪੁੱਛਦੇ ਨੇ ਕਿ ਯਾਰ ਤੁਸੀਂ ਕਿੰਨੇ ਲੋਕਾਂ ਦੀ ਸੇਵਾ ਕੀਤੀ, ਕਿਹਦੀ ਕਿਹਦੀ ਤੁਸੀਂ ਮਦਦ ਕਰਦੇ ਹੋ। ਚਾਹੇ ਭਾਵੇਂ ਅਸੀਂ ਲਿਖ ਕੇ ਮਦਦ ਕਰੀਏ, ਕਿਸੇ ਦੀ ਜਿਹੜਾ ਉਹਦੀ ਆਵਾਜ਼ ਬੁਲੰਦ ਕਰਕੇ ਮਦਦ ਕਰੀਏ, ਉਹਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੇ ਕੈਂਪ ਲਗਾ ਕੇ ਉਹਦੀ ਮਦਦ ਕਰੀਏ, ਕੋਈ ਰਾਸ਼ਨ ਦੇ ਰਾਹੀਂ ਉਹਦੀ ਸਹਾਇਤਾ ਕਰੀਏ, ਸਾਡੀ ਕੋਸ਼ਿਸ਼ ਸ਼੍ਰੀ ਪਦਮ ਸ਼੍ਰੀ ਵੀ ਏ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਮਿਤ ਚੋਪੜਾ ਜੀ, ਸ਼੍ਰੀ ਆਰੁਸ਼ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ, ਸਮੁੱਚੇ ਚੋਪੜਾ ਪਰਿਵਾਰ ਵੱਲੋਂ ਜਿਹੜੇ ਲੋਕ ਸੇਵਾ ਦੇ ਨਿਰਦੇਸ਼ ਦਿੱਤੇ ਗਏ ਨੇ ਉਹਨਾਂ ਦੇ ਮੁਤਾਬਕ ਹੀ ਅਸੀਂ ਜਿਹੜਾ ਹੈਗਾ ਉਹ ਕੋਸ਼ਿਸ਼ ਕਰਦੇ ਹਾਂ ਅਤੇ ਅੱਜ ਜਿਹੜਾ ਅੱਜ ਦਾ ਕੈਂਪ ਹੈ ਉਹ ਸੇਵਾ ਦਾ ਹੀ ਇੱਕ ਹਿੱਸਾ ਹੈ। ਧੰਨਵਾਦ।
ਬਿਲਕੁਲ, ਅੱਜ ਦਾ ਜਿਹੜਾ ਕੈਂਪ ਹੈ ਪੰਜਾਬ ਕੇਸਰੀ jagbani ਅਦਾਰੇ ਦੀ ਤਰਫ ਤੋਂ ਮੁਫਤ ਚੈੱਕਅਪ ਕੈਂਪ ਜਿਹੜਾ ਉਹ ਆਯੋਜਿਤ ਕੀਤਾ ਗਿਆ। ਤਸਵੀਰਾਂ ਤੁਸੀਂ ਇਸ ਮੈਡੀਕਲ ਚੈੱਕਅਪ ਕੈਂਪ ਦੀਆਂ ਦੇਖੋਗੇ ਕਿ ਲੋਕ ਜਿਹੜੇ ਇਸ ਕੈਂਪ ਦੇ ਵਿੱਚ ਪਹੁੰਚ ਕੇ ਆਪਣੀ ਜਿਹੜੀ ਬਿਮਾਰੀਆਂ ਦਾ ਚੈੱਕਅਪ ਹੈ ਉਹ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਚਾਹੇ ਛੋਟੀ ਮੋਟੀ ਬਿਮਾਰੀ ਹੋਵੇ, ਚਾਹੇ ਵੱਡੀ ਬਿਮਾਰੀਆਂ ਹੋਣ, ਤਾਂ ਉਸ ਦਾ ਚੈੱਕਅਪ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਵੱਖ-ਵੱਖ ਰੋਗਾਂ ਦੇ ਮਾਹਰ ਜਿਹੜੇ ਸੁਪਰ ਸਪੈਸ਼ਲਿਸਟ ਡਾਕਟਰ ਨੇ, ਸਰਕਾਰੀ ਰਜਿੰਦਰਾ ਹਸਪਤਾਲ ਤੋਂ, ਚਾਹੇ ਨਾਭਾ ਸਿਵਲ ਹਸਪਤਾਲ ਤੋਂ, ਚਾਹੇ ਹੋਰ ਪਟਿਆਲਾ ਜ਼ਿਲ੍ਹਾ ਦੇ ਹਸਪਤਾਲਾਂ ਤੋਂ, ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰ ਤੁਸੀਂ ਪਟਿਆਲਾ ਦੀ ਦੇਖ ਪਾ ਰਹੇ ਹੋ ਕਿ ਪਟਿਆਲਾ ਦੇ ਵਿੱਚ ਅੱਜ ਮੁਫਤ ਮੈਡੀਕਲ ਚੈੱਕਅਪ ਕੈਂਪ ਜਿਹੜਾ ਆਯੋਜਿਤ ਕੀਤਾ ਗਿਆ ਹੈ, ਜਿਸ ਵਿੱਚ ਵੱਖ-ਵੱਖ ਥਾਵਾਂ ਤੋਂ ਲੋਕ ਜਿਹੜੇ ਨੇ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚ ਕੇ ਹਿੱਸਾ ਲੈ ਰਹੇ ਨੇ ਅਤੇ ਆਪਣੀ ਬਿਮਾਰੀਆਂ ਦਾ ਜਿਹੜਾ ਇਲਾਜ ਹੈ ਉਹ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਸਭ ਤੋਂ ਪਹਿਲਾਂ ਦਵਾਈਆਂ ਵਾਲਾ ਕਾਊਂਟਰ ਦਿਖਾ ਦਿੰਦੇ ਹਾਂ ਕਿ ਜਿੱਥੇ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਉਸ ਥਾਂ ਦੇ ਉੱਪਰ ਲੋਕ ਪਹੁੰਚ ਕੇ ਮੁਫਤ ਦਵਾਈਆਂ ਦਾ ਜਿਹੜਾ ਕਹਿ ਸਕਦੇ ਹਾਂ ਉਹ ਲੈਂਦੇ ਹੋਏ ਨਜ਼ਰ ਆ ਰਹੇ ਨੇ, ਮੁਫਤ ਦਵਾਈਆਂ ਇੱਥੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਸਕਰੀਨ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਕਿ ਅੱਜ ਲੋਕ ਇਸ ਮੈਡੀਕਲ ਕੈਂਪ ਦੇ ਵਿੱਚ ਖਾਸ ਜਿਹੜੇ ਕਹਿ ਸਕਦੇ ਖਾਸ ਮਹਿਮਾਨ ਨੇ, ਕਿਉਂਕਿ ਉਹਨਾਂ ਦੇ ਲਈ ਇਹ ਮੈਡੀਕਲ ਚੈੱਕਅਪ ਕੈਂਪ ਜਿਹੜਾ ਅੱਜ ਪਟਿਆਲਾ ਦੇ ਵਿੱਚ ਆਯੋਜਿਤ ਕੀਤਾ ਗਿਆ, ਜਿਸ ਵਿੱਚ ਕਹਿ ਸਕਦੇ ਹਾਂ ਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚਣਗੇ। ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਮੀਡੀਆ ਸਲਾਹਕਾਰ ਨੇ ਬਲਤੇਜ ਪੰਨੂ, ਉਹ ਇਸ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ ਸੀਗੇ। ਐਸਪੀ ਸਿਟੀ ਸਰਫਰਾਜ਼ ਆਲਮ ਇੱਥੇ ਪਹੁੰਚੇ ਸੀਗੇ। ਚਾਹੇ ਡੀਐਸਪੀ ਮੈਡਮ ਮਨਦੀਪ ਕੌਰ ਦੀ ਗੱਲ ਕਰੀਏ ਤਾਂ ਉਹ ਵੀ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚੇ ਸੀਗੇ। ਤੇ ਗੱਲਬਾਤ ਕਰ ਲੈਂਦੇ ਆ ਕਿ ਮੈਡਮ ਸਾਡੇ ਨਾਲ ਨੇ, ਮੈਡਮ ਸਤਿੰਦਰ ਕੌਰ ਵਾਲੀਆ। ਮੈਮ, ਸਭ ਤੋਂ ਪਹਿਲਾਂ ਤਾਂ ਅੱਜ ਨੌਵੀਂ ਬਰਸੀ ਮਨਾਈ ਜਾ ਰਹੀ ਹੈ, ਕੀ ਕੁਝ ਕਹਿਣਾ ਚਾਹੋਗੇ ਸਾਰਿਆਂ ਨੂੰ?
ਅੱਜ ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ, ਜੋ ਕਿ ਥਰੂ ਆਊਟ ਹਿਮਾਚਲ, ਹਰਿਆਣਾ, ਪੰਜਾਬ, ਜੰਮੂ ਕਸ਼ਮੀਰ, ਸਾਰੀਆਂ ਸਟੇਟਸ, ਚੰਡੀਗੜ੍ਹ, ਸਾਰੀਆਂ ਸਟੇਟਸ ਦੇ ਵਿੱਚ ਲਗਾਇਆ ਜਾ ਰਿਹਾ। ਮੈਂ ਸੋਚਦੀ ਹਾਂ ਕਿ ਇਸ ਤੋਂ ਵੱਡਾ ਉਪਰਾਲਾ ਨਹੀਂ ਹੋ ਸਕਦਾ ਕਿ ਉਹਨਾਂ ਦੀ ਯਾਦ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਕਿਸੇ ਅਦਾਰੇ ਵੱਲੋਂ। ਔਰ ਤੁਸੀਂ ਦੇਖੋ ਵੀ ਅੱਜ ਅਸੀਂ ਸ਼ੁਰੂ ਲਾਸਟ ਈਅਰ ਵੀ ਲਗਾਇਆ ਸੀ, ਪਿਛਲੇ ਕਈ ਸਾਲ ਤੋਂ ਲਗਾ ਰਹੇ ਹਾਂ। ਅੱਜ ਨੌਵਾਂ ਉਹਨਾਂ ਦੀ ਬਰਸੀ ਹੈ ਤੇ ਸਾਰੀਆਂ ਟੋਟਲੀ ਦਵਾਈਆਂ ਫ੍ਰੀ ਹੈ ਜੀ, ਮਹਿੰਗੇ ਇਲਾਜ ਹੈ, ਮਹਿੰਗੇ ਇਹਨਾਂ ਦੇ ਟੈਸਟ ਹੈ। ਜਿਹੜਾ ਇੱਕ ਟੈਸਟ 2000, 2200, 2400 ਦੀ ਰੇਂਜ ਦਾ ਜਿਹੜਾ ਉਹ ਵੀ ਫ੍ਰੀ ਹੋ ਰਿਹਾ ਔਰ ਮੈਡੀਸਿਨਸ ਟੋਟਲੀ ਫ੍ਰੀ ਹੈ। ਪੇਸ਼ੈਂਟ ਵੱਧ ਤੋਂ ਵੱਧ ਲਾਭ ਲੈਂਦੇ ਆ ਔਰ ਪੇਸ਼ੈਂਟ ਉਡੀਕ ਕਰਦੇ ਆ। ਸਾਨੂੰ ਅੱਜ ਜਿੰਨੇ ਪੇਸ਼ੈਂਟ ਆਏ ਆ, ਇਹ ਲਾਸਟ ਈਅਰ ਵੀ ਆਏ ਸੀ, ਤਾਂ ਉਹਨਾਂ ਚੋਂ ਕਈਆਂ ਨੇ ਕਿਹਾ ਕਿ ਤੁਸੀਂ ਇਹ ਦੇਰ ਬਾਅਦ ਲਗਾਉਂਦੇ ਹੋ। ਸੋ ਲੋਕਾਂ ਨੂੰ ਇੱਕ ਆਸ ਹੁੰਦੀ ਹੈ, ਇੱਕ ਇੰਤਜ਼ਾਰ ਹੁੰਦੀ ਹੈ ਇਸ ਦਿਨ ਦੀ। ਮੈਂ ਅਦਾਰੇ ਦਾ ਵੀ ਸ਼ੁਕਰੀਆ ਅਦਾ ਕਰਦੀ ਹਾਂ ਔਰ ਜਿਨ੍ਹਾਂ ਨੇ ਸਹਿਯੋਗ ਦਿੱਤਾ ਇਸ ਕੰਮ ਦੇ ਵਿੱਚ, ਡਾਕਟਰਸ ਦੀ ਟੀਮ ਹੈ। ਸਾਡਾ ਸਭ ਤੋਂ ਪਲੱਸ ਪੁਆਇੰਟ ਜਿਹੜਾ ਮੈਂ ਆਪਣੇ ਪਟਿਆਲੇ ਦਾ ਮੰਨਦੀ ਹਾਂ ਕਿ ਅਸੀਂ ਸਾਰੇ ਗੌਰਮੈਂਟ ਹਸਪੀਟਲ ਦੇ ਡਾਕਟਰ ਜਿਹੜੇ ਆ ਉਹਨਾਂ ਨੂੰ ਬੁਲਾਉਂਦੇ ਆ, ਕਿਉਂਕਿ ਜੇ ਪ੍ਰਾਈਵੇਟ ਡਾਕਟਰਸ ਆਉਂਦੇ ਆ ਮੋਸਟਲੀ ਉਹਦੇ ਵਿੱਚ ਪੇਸ਼ੈਂਟ ਦੂਜੀ ਵਾਰੀ ਉਹ ਡਾਕਟਰ ਕੋਲ ਨਹੀਂ ਜਾ ਸਕਦਾ, ਕਿਉਂਕਿ ਉੱਥੇ ਫੀਸ ਦੇਣੀ ਪੈਂਦੀ ਹੈ। ਤੇ ਇਹ ਗੌਰਮੈਂਟ ਦੇ ਡਾਕਟਰ ਹੈਗੇ ਆ ਜਿਹੜੇ, ਇਹਨਾਂ ਨੂੰ ਪੇਸ਼ੈਂਟ ਈਜ਼ੀਲੀ ਮਿਲ ਸਕਦਾ, ਜਾ ਕੇ ਆਪਣੀ ਪ੍ਰੋਬਲਮ ਦੱਸ ਸਕਦਾ, ਫੋਲੋ ਅਪ ਕਰ ਸਕਦਾ। ਸੋ ਇਸ ਕਰਕੇ ਮੈਂ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਦਾਨੀਆਂ ਦਾ, ਸਹਿਯੋਗ ਦੇਣ ਵਾਲਿਆਂ ਦਾ, ਪਲੱਸ ਜਿਹੜੇ ਪੇਸ਼ੈਂਟਸ ਆਏ ਆ ਜਿਨ੍ਹਾਂ ਨੇ ਵਿਸ਼ਵਾਸ ਕੀਤਾ। Thank you.
ਬਿਲਕੁਲ, ਤਾਂ ਇਹ ਮੈਡਮ ਸਤਿੰਦਰ ਕੌਰ ਵਾਲੀਆ ਸੀਗੇ। ਤਾਂ ਡਾਕਟਰ ਧਰਮਵੀਰ ਗਾਂਧੀ ਜਿਹੜੇ ਪਟਿਆਲਾ ਤੋਂ ਸੰਸਦ ਚੁਣੇ ਗਏ ਨੇ, ਉਹ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚੇ ਨੇ। ਉਹ ਹੁਣ ਡਾਕਟਰਾਂ ਦੇ ਨਾਲ ਵੀ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਜਿਹੜੀ jagbani ਟੀਮ ਦੀ ਸਮੁੱਚੀ ਟੀਮ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਹਰ ਮਹੀਨੇ ਜਿਹੜਾ ਪਟਿਆਲਾ jagbani ਸਬ ਆਫਿਸ ਹੈ, ਤਾਂ ਉਹ ਲੋਕਾਂ ਦੇ ਲਈ ਜਿਹੜਾ ਗਰੀਬ ਪਰਿਵਾਰ ਨੇ ਉਹਨਾਂ ਨੂੰ 60 ਪਰਿਵਾਰਾਂ ਨੂੰ ਰਾਸ਼ਨ ਪਹੁੰਚਾਉਂਦਾ ਹੈ, ਉਹਨਾਂ ਦੇ ਘਰਾਂ ਤੱਕ ਜਿਹੜੀ ਸੇਵਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤਾਂ ਹੁਣ ਜਿਹੜਾ ਇਹ 9ਵੀਂ ਬਰਸੀ ਜਿਹੜੀ ਅੱਜ ਮੁਫਤ ਮੈਡੀਕਲ ਚੈੱਕਅਪ ਕੈਂਪ ਜਿਹੜਾ ਉਸ ਦਾ ਆਯੋਜਨ ਕੀਤਾ ਗਿਆ ਹੈ, ਤਾਂ ਉਹ ਅੱਜ ਆਯੋਜਿਤ ਕੀਤਾ ਗਿਆ, ਜਿਸ ਵਿੱਚ ਲੋਕ ਜਿਹੜੇ ਨੇ ਉਹ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚ ਕੇ ਆਪਣੀ ਜਿਹੜੀ ਆ ਬਿਮਾਰੀਆਂ ਦਾ ਮੁਫਤ ਚੈੱਕਅਪ ਕਰਵਾਉਂਦੇ ਹੋਏ ਅਤੇ ਮੁਫਤ ਦਵਾਈਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚੇ ਨੇ ਅਤੇ ਮੈਡਮ ਸਤਿੰਦਰ ਕੌਰ ਵਾਲੀਆ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਮੈਡੀਕਲ ਚੈੱਕਅਪ ਕੈਂਪ ਦੇ ਬਾਰੇ ਜਿਹੜੀ ਹੈ ਜਾਣਕਾਰੀ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਲੋਕ ਜਿੱਥੇ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ, ਤਾਂ ਹੁਣ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਤਸਵੀਰਾਂ ਸਕਰੀਨ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਕਿ ਅੱਜ ਮੈਡੀਕਲ ਚੈੱਕਅਪ ਕੈਂਪ ਜਿਹੜਾ ਪਟਿਆਲਾ ਦੇ ਵਿੱਚ ਆਯੋਜਿਤ ਕੀਤਾ ਗਿਆ, ਜਿਸ ਵਿੱਚ ਤਮਾਮ ਜਿਹੜੇ ਲੀਡਰ ਨੇ ਉਹ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਹੁਣ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਸੰਸਦ ਪਟਿਆਲਾ, ਉਹ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਲਗਾਤਾਰ ਜਿਹੜੇ ਲੀਡਰਸ ਨੇ ਉਹ ਇਸ ਕੈਂਪ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਸਕਰੀਨ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਕਿ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ jagbani ਟੀਮ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹੋਏ ਨਜ਼ਰ ਆ ਰਹੇ ਨੇ ਇਸ ਮੈਡੀਕਲ ਚੈੱਕਅਪ ਕੈਂਪ ਦੇ ਬਾਰੇ ਕਿ ਅੱਜ ਕੀ ਕੁਝ ਇੱਥੇ ਜਿਹੜਾ ਕਿਹੜੇ ਕਿਹੜੀ ਬਿਮਾਰੀਆਂ ਦਾ ਚੈੱਕਅਪ ਜਿਹੜਾ ਜਾਂ ਕਿਹੜੀ ਕਿਹੜੀ ਦਵਾਈਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਪਟਿਆਲਾ ਤੋਂ ਸੰਸਦ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਅੱਜ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਅੱਜ ਚੈੱਕਅਪ ਕੈਂਪ ਦੇ ਵਿੱਚ ਪਹੁੰਚੇ ਹੋ, ਕੀ ਕੁਝ ਕਹਿਣਾ ਚਾਹੋਗੇ?
ਦੇਖੋ, ਹਰ ਸਾਲ ਜਿਹੜਾ ਇਸ ਕੈਂਪ ਹੈਗਾ ਜਾਂ ਦੂਸਰੀ ਸ਼ਕਲ 'ਚ ਕਦੀ ਬਲੱਡ ਡੋਨੇਸ਼ਨ ਕੈਂਪ ਹੈਗਾ ਹੈ, ਉਹ ਮੈਡਮ ਚੋਪੜਾ ਦੀ ਜਿਹੜੀ ਯਾਦ ਵਿੱਚ ਲਗਾਇਆ ਜਾਂਦਾ ਹੈਗਾ। ਤੇ ਪੰਜੋਲਾ ਸਾਹਿਬ ਤੇ ਮੈਡਮ ਨੂੰ ਜਿਨ੍ਹਾਂ ਨੇ ਹਰ ਸਾਲ ਅਣਥੱਕ ਮਿਹਨਤ ਕਰਕੇ ਇਸ ਕੈਂਪ ਨੂੰ ਕਾਮਯਾਬ ਕਰਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ। ਸਰਕਾਰੀ ਰਜਿੰਦਰਾ ਹਸਪਤਾਲ ਦੀ ਟੀਮ ਹੈ, ਜਿਹੜੇ ਬੰਦੇ ਵੀ ਆਉਣਗੇ ਇੱਥੇ ਇਲਾਜ ਕਰਾਉਣ ਵਾਸਤੇ, ਉਹਨਾਂ ਦਾ ਪ੍ਰੋਪਰ ਫੋਲੋ ਅਪ ਹੋਊਗਾ। ਇਹ ਕੋਈ ਇੱਕ ਕਹਿਣ ਨੂੰ ਕੈਂਪ ਨਹੀਂ ਹੈਗਾ, ਸਹੀ ਮਾਇਨੇ 'ਚ ਮਦਦ ਕੀਤੀ ਜਾਊਗੀ ਮਰੀਜ਼ਾਂ ਦੀ ਔਰ ਅੰਤਮ ਅੰਜਾਮ ਜੋ ਹੈਗਾ ਹੈ ਇਲਾਜ ਦਾ, ਆਪਰੇਸ਼ਨ ਹੈ ਤਾਂ ਆਪਰੇਸ਼ਨ ਹੈ, ਅੱਖਾਂ ਦਾ ਆਪਰੇਸ਼ਨ ਹੈ ਜਾਂ ਕੋਈ ਹੋਰ ਜਿਹੜੀ ਬਿਮਾਰੀ ਲੱਭਦੀ ਹੈ, ਉਹਨੂੰ ਮਤਲਬ ਪੂਰਾ ਉਹਦਾ ਇਲਾਜ ਜਿਹੜਾ ਹੈਗਾ ਉਹ ਸੰਭਵ ਹੋਊਗਾ। ਅਜਿਹੇ ਕੈਂਪ ਲਾਉਣ ਦਾ ਹੀ ਫਾਇਦਾ ਹੈਗਾ। ਜਿਹੜੇ ਫੋਲੋ ਅਪ ਤੋਂ ਬਗੈਰ ਕੈਂਪ ਨੇ, ਉਹਨਾਂ ਦਾ ਬਹੁਤਾ ਫਾਇਦਾ ਨਹੀਂ ਹੁੰਦਾ, ਸਿਰਫ ਰਸਮੀ ਕਾਰਵਾਈ ਹੁੰਦੀ ਹੈਗੀ ਹੈ। ਮੈਨੂੰ ਬੜੀ ਤਸੱਲੀ ਹੈਗੀ ਹੈ ਕਿ ਜਿਹੜੀ ਟੀਮ ਬੁਲਾਈ ਗਈ ਹੈ ਔਰ ਜਿੰਨੀ ਪੰਜੋਲਾ ਸਾਹਿਬ ਨੇ ਤੇ ਮੈਡਮ ਨੇ ਮਿਹਨਤ ਕੀਤੀ ਹੈਗੀ ਹੈ, ਉਹ ਜ਼ਰੂਰ ਸਫਲ ਹੋਏਗੀ ਔਰ ਸੈਂਕੜੇ ਹਜ਼ਾਰਾਂ ਲੋਕ ਅੱਜ ਦੇ ਕੈਂਪ ਤੋਂ ਫਾਇਦਾ ਲੈਣਗੇ ਔਰ ਮੈਡਮ ਚੋਪੜਾ ਨੂੰ ਜਿਹੜੀ ਸਹੀ ਸੱਚੀ ਸ਼ਰਧਾਂਜਲੀ ਹੈ, ਉਹ ਅੱਜ ਦਿੱਤੀ ਜਾ ਰਹੀ ਹੈਗੀ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਗਰੁੱਪ ਦਾ, ਸਾਰੇ ਇਸ ਸੰਗਠਨ ਦਾ, ਜਿਹੜੇ ਹਰ ਸਾਲ ਉਹਨਾਂ ਦੀ ਯਾਦ ਵਿੱਚ ਇਹ ਪ੍ਰੋਗਰਾਮ ਕਰਦੇ ਨੇ, ਲੋਕਾਂ ਦੀ ਸੇਵਾ ਵਾਸਤੇ ਕੋਈ ਨਾ ਕੋਈ ਉੱਦਮ ਕਰਦੇ ਨੇ। ਬਹੁਤ ਸਰਾਹਣਯੋਗ ਕਦਮ ਹੈਗਾ ਜੀ।
ਬਿਲਕੁਲ, ਤਾਂ ਬੜਾ ਹੀ ਸ਼ਲਾਘਾਯੋਗ ਕਦਮ ਜਿਹੜਾ ਅੱਜ ਪੰਜਾਬ ਕੇਸਰੀ jagbani ਗਰੁੱਪ ਦੀ ਤਰਫ ਤੋਂ ਚੁੱਕਿਆ ਗਿਆ, ਜਿਸ ਵਿੱਚ ਲੋਕ ਜਿਹੜੇ ਨੇ ਵੱਡਾ ਲੁਤਫ ਲੈਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਸ ਕੈਂਪ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਉਹ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਆਪਣਾ ਮੁਫਤ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚ ਕੇ ਜਿਹੜਾ ਕਹਿ ਸਕਦੇ ਹਾਂ ਕਿ ਇਲਾਜ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਮੁਫਤ ਚੈੱਕਅਪ ਜਿਹੜਾ ਉਹ ਅੱਜ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖੀਆਂ ਨੇ ਕਿ ਡਾਕਟਰ ਧਰਮਵੀਰ ਗਾਂਧੀ ਇੱਥੇ ਪਹੁੰਚੇ ਸੀਗੇ, ਉਹਨਾਂ ਨੇ ਵੀ ਗੱਲਬਾਤ ਕੀਤੀ। ਉਹਨਾਂ ਨੇ ਵੀ ਕਿਹਾ ਹੈ ਕਿ ਜਿਹੜਾ ਇਹ ਮੈਡੀਕਲ ਕੈਂਪ ਲਗਾਇਆ ਗਿਆ ਹੈ, ਉਹ ਅਸਲ ਵਿੱਚ ਅਸਲ ਮਾਇਨੇ 'ਚ ਮੈਡੀਕਲ ਚੈੱਕਅਪ ਕੈਂਪ ਹੈ, ਕਿਉਂਕਿ ਦਿਖਾਵੇ ਦੇ ਲਈ ਵੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਬੜੀ ਥਾਵਾਂ ਦੇ ਉੱਪਰ ਇਸ ਤਰ੍ਹਾਂ ਦੇ ਜਿਹੜੇ ਮੈਡੀਕਲ ਚੈੱਕਅਪ ਕੈਂਪ ਦੇ ਨਾਮ ਦੇ ਉੱਪਰ ਕਾਫੀ ਕੁਝ ਕੀਤਾ ਜਾਂਦਾ, ਕਾਫੀ ਕੁਝ ਹੇਰਾਫੇਰੀ ਕੀਤੀ ਜਾਂਦੀ ਹੈ, ਲੇਕਿਨ ਇਹ ਕੈਂਪ ਜਿਹੜਾ ਲੋਕਾਂ ਦੀ ਅਸਲ ਸੇਵਾ ਦੇ ਲਈ ਲਗਾਇਆ ਗਿਆ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।